ਪ੍ਰਬੋਧ ਭਾਰਤ ਫਾਊਂਡੇਸ਼ਨ ਫਗਵਾੜਾ ਵੱਲੋਂ ਡਾਕਟਰ BR ਅੰਬੇਦਕਰ ਜੀ ਦੇ ਜੀਵਨ ਤੇ ਆਧਾਰਿਤ 16ਵਾਂ ਕੰਪੀਟੀਸ਼ਨ ਵਿਦਿਆਰਥੀਆਂ ਵਿਚਕਾਰ ਡਾਕਟਰ ਅੰਬੇਦਕਰ ਜੀਵਨ ਸੰਘਰਸ਼ ਕਿਤਾਬ ਵਿੱਚੋਂ ਅੱਜ ਮੰਡੀ ਮੁੱਲਾਂਪੁਰ ਦਾਖਾ ਦੇ ਸਥਾਨਕ ਡਾਕਟਰ BR ਅੰਬੇਦਕਰ ਭਵਨ ਵਿਖੇ ਲਿਆ ਗਿਆ, ਜਿਸ ਵਿੱਚ 25 ਸਕੂਲਾਂ ਦੇ ਵੱਖ-ਵੱਖ 6ਵੀਂ ਤੋਂ ਲੈ ਕੇ 12ਵੀਂ ਤੱਕ ਅਤੇ 12ਵੀਂ ਪਲੱਸ ਵਿਦਿਆਰਥੀਆਂ ਨੇ ਭਾਗ ਲਿਆ। ਇਸ ਦੌਰਾਨ Doctor BR Ambedkar Mission Welfare Society ਦੇ ਪ੍ਰਧਾਨ ਪ੍ਰਧਾਨ ਹਰਦਿਆਲ ਸਿੰਘ ਚੋਪੜਾ ਨੇ ਕੀ ਕਿਹਾ, ਆਓ ਆਪਾਂ ਉਹਨਾਂ ਨਾਲ ਕਰੀਏ ਗੱਲਬਾਤ।
ਅੰਬੇਦਕਰ ਜੀਵਨ ਸੰਘਰਸ਼ ਤੇ 16ਵੇਂ ਪ੍ਰਤੀਯੋਗਤਾ ਦੇ ਤਹਿਤ ਅੱਜ ਪੇਪਰ ਬੱਚਿਆਂ ਦੇ ਲਏ ਜਾ ਰਹੇ ਆ ਤੇ ਕਾਫੀ ਗਹਿਮਾ ਗਹਿਮ ਹੈ ਜੀ ਆਪਣੇ ਭਵਨ ਦੇ ਹਾਲ ਦੇ ਵਿੱਚ। ਕੀ ਕਹਿਣਾ ਜੀ?
ਅੱਜ ਡਾਕਟਰ BR ਅੰਬੇਡਕਰ ਭਵਨ ਮੰਡੀ ਮੁੱਲਾਂਪੁਰ ਵਿਖੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਜੋ ਪ੍ਰਤੀਯੋਗਤਾ ਹਰੇਕ ਸਾਲ ਕਰਵਾਈ ਜਾਂਦੀ ਆ, ਉਹਦਾ 16ਵੀਂ ਪ੍ਰਤੀਯੋਗਤਾ ਹੋ ਰਹੀ ਆ। ਹਰੇਕ ਸਾਲ ਦੀ ਤਰ੍ਹਾਂ ਇਸ ਸੈਂਟਰ ਦੇ ਵਿੱਚ, ਡਾਕਟਰ BR ਅੰਬੇਡਕਰ ਭਵਨ ਸੈਂਟਰ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਇੰਟਰਸਟ ਰੱਖਦੇ ਆ। ਤਕਰੀਬਨ 300 ਦੇ ਲਗਭਗ ਬੱਚੇ ਅੱਜ ਜੋ ਅੱਜ ਦੀ ਪ੍ਰੀਖਿਆ ਹੋ ਰਹੀ ਆ, ਜੋ ਡਾਕਟਰ ਸਾਹਿਬ ਦੀ ਕਿਤਾਬ ਸੀ ਡਾਕਟਰ BR ਅੰਬੇਡਕਰ ਦਾ ਜੀਵਨ ਸੰਘਰਸ਼, ਉਸ ਕਿਤਾਬ ਦੇ ਉੱਪਰ ਟੈਸਟ ਹੋ ਰਿਹਾ। ਬਹੁਤ ਮੈਂ ਸਮਝਦਾ ਬੱਚਿਆਂ ਨੇ ਬਹੁਤ ਵਧੀਆ ਰੁਚੀ ਦਿਖਾਈ ਹੈ। ਜੋ ਆਲੇ ਦੁਆਲੇ ਦੇ ਸਾਡੇ ਤਕਰੀਬਨ ਲਗਭਗ 25 ਪਿੰਡ ਆ, ਉਹਦੇ ਪਿੰਡਾਂ ਦੇ ਵਿੱਚੋਂ 300 ਬੱਚੇ ਆਏ ਆ, ਜਿਨ੍ਹਾਂ ਨੇ ਇਹ ਕਿਤਾਬ ਨੂੰ ਪੜ੍ਹ ਕੇ ਅੱਜ ਦਾ ਐਗਜ਼ਾਮ ਦੇ ਰਹੇ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਨੇ। ਇਹ ਜਿਹੜੇ ਬੱਚੇ ਆ, ਇਹ ਗਰੁੱਪ ਇੱਕ 6ਵੀਂ ਤੋਂ ਲੈ ਕੇ 12ਵੀਂ ਤੱਕ ਇੱਕ ਗਰੁੱਪ ਆ, 12ਵੀਂ ਤੋਂ ਔਨਵਰਡ 40 ਸਾਲ ਤੱਕ ਦੂਜਾ ਗਰੁੱਪ ਆ। ਹਰੇਕ ਗਰੁੱਪ ਵਾਸਤੇ ਪਹਿਲਾ ਇਨਾਮ 50,000 ਰੁਪਈਆ, ਦੂਜਾ 20,000 ਤੇ ਤੀਜਾ 10,000 ਰੁਪਏ ਰੱਖਿਆ ਦੋਨੋਂ ਗਰੁੱਪਾਂ ਦੇ ਵਿੱਚ। ਇਸ ਤੋਂ ਇਲਾਵਾ 250 ਬੱਚੇ ਜਿਹੜੇ ਹੈਗੇ ਆ ਫਸਟ ਗਰੁੱਪ ਦੇ, ਉਹਨੂੰ 1000 ਰੁਪਈਆ ਜਿਹੜੇ ਮੈਰਿਟ ਤੋਂ ਵਾਲਾ ਵਿਦਿਆਰਥੀ ਆ। ਗਰੁੱਪ ਦੂਜੇ ਦੇ ਵਿੱਚ ਵੀ 1000 ਰੁਪਏ ਲੱਗਿਆ। ਮੈਨੂੰ ਦੱਸਦਿਆਂ ਨੂੰ ਖੁਸ਼ੀ ਹੋ ਰਹੀ ਆ, ਜਿਹੜੇ ਇਸ ਸੈਂਟਰ ਦੇ ਵਿੱਚੋਂ ਬੱਚੇ ਸਾਡੇ ਮੈਰਿਟ ਦੇ ਵਿੱਚ ਆਉਣਗੇ, 60% ਤੋਂ ਵੱਧ ਨੰਬਰ ਲੈਣਗੇ, ਅਸੀਂ ਉਪਰਾਲਾ ਕਰਾਂਗੇ ਸੰਸਥਾ ਸਾਡੀ society Doctor BR Ambedkar Mission Welfare Society ਵੀ ਅਸੀਂ ਉਹ ਬੱਚਿਆਂ ਨੂੰ ਸਨਮਾਨਿਤ ਕਰੀਏ। ਪ੍ਰਬੁੱਧ ਭਾਰਤ ਫਾਊਂਡੇਸ਼ਨ ਤਾਂ ਸਾਨੂੰ ਬੱਚਿਆਂ ਨੂੰ ਉਹ ਇਨਾਮ ਦਿੰਦਾ ਹੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਬੱਚੇ ਸਾਡੇ ਨਾਲ ਜੁੜਨ, ਅਸੀਂ ਭਵਨ ਬੰਨੇ ਵੀ ਉਹਨਾਂ ਨੂੰ ਇਨਾਮ ਦੇ ਕੇ ਬੱਚਿਆਂ ਨੂੰ ਸਨਮਾਨਿਤ ਕਰਾਂਗੇ। ਸੋ ਮੈਂ ਜਿੰਨੇ ਵੀ ਬੱਚੇ ਅੱਜ ਆਏ ਆ ਤੇ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਹੋ ਰਿਹਾ। ਸਾਡੇ ਸੁਸਾਇਟੀ ਦੇ ਮੈਂਬਰ ਸਾਰੇ ਬੈਠੇ ਹੈਗੇ ਆ, ਟੀਚਰ ਸਾਹਿਬਾਨ ਸਾਡੇ ਬੈਠੇ ਆ, ਮਾਸਟਰ ਭੁਪਿੰਦਰ ਸਿੰਘ ਜੀ ਬੈਠੇ ਆ, ਮੈਡਮਾਂ ਸਾਡੇ ਟੀਚਰ ਜਿਹੜੇ ਸਾਨੂੰ ਸਹਿਯੋਗ ਕਰਦੇ ਆ, ਉਹ ਟੈਸਟ ਦੇ ਵਿੱਚ ਆਇਆ। ਸੋ ਮੈਂ ਜਿੰਨੇ ਵੀ ਅੱਜ ਸਾਰੇ ਬੱਚੇ ਆਏ ਆ ਤੇ ਟੀਚਰ ਆਏ, ਸਾਰਿਆਂ ਦਾ ਧੰਨਵਾਦ ਕਰਦਾ। ਆਸ ਕਰਦਾ ਜਿਹੜੇ ਬੱਚੇ ਹੈਗੇ ਆ ਸਾਡੇ ਵੱਧ ਤੋਂ ਵੱਧ ਨੰਬਰ ਲੈਣਗੇ ਔਰ ਅਸੀਂ ਇਹ ਇਨਾਮ ਲੈਣ ਦੇ ਹੱਕਦਾਰ ਨੇ।
ਇੰਨਾ ਕਹਿਣਾ।
ਪ੍ਰਧਾਨ ਜੀ, ਜਿਹੜੇ ਪਹਿਲੇ ਪ੍ਰੀਖਿਆਵਾਂ 'ਚ ਆਪਣੇ ਬੱਚੇ ਜੇਤੂ ਹੋਏ ਆ ਜੀ, ਫਸਟ ਆਇਆ, ਕੀ ਉਹ ਬੱਚੇ ਦੁਬਾਰਾ ਪੇਪਰ?
ਹਾਂ, ਮੈਨੂੰ ਇਹ ਵੀ ਦੱਸਦੇ ਖੁਸ਼ੀ ਹੋ ਰਹੀ ਆ, ਇਸ ਸੈਂਟਰ ਦੇ ਵਿੱਚੋਂ 2013 ਦੇ ਵਿੱਚੋਂ ਸਾਡੇ ਸੈਂਟਰ ਦੇ ਵਿੱਚੋਂ ਬੱਚਾ ਸੀ ਇੱਕ ਕਮਰੀਤ ਕੌਰ ਲੜਕੀ ਮੰਗਾ ਸਿੰਘ ਦੀ ਗੌਰ ਤੋਂ, ਉਹ ਕੁੜੀ ਸੈਕੰਡ ਆਈ ਸੀ, ਉਹਨੂੰ 20,000 ਰੁਪਏ ਮਿਲਿਆ ਸੀ। ਤੇ 2013 ਦੇ ਵਿੱਚ ਸਾਡੇ ਸੈਂਟਰ ਦਾ ਬੱਚਾ ਉਹ ਸੈਕੰਡ ਆਇਆ ਸੀ, ਉਹ ਲੜਕੀ ਸਾਡੇ ਵਿੱਚ ਹੀ ਹੈਗੀ ਆ, ਜਸਕਰਨ ਕੌਰ ਲੜਕੀ ਆ, ਉਹਨੂੰ ਵੀ ਸੈਕੰਡ ਇਨਾਮ ਮਿਲਿਆ ਸੀ। 2014 ਨੂੰ ਵਿੱਚ ਵੀ ਉਸ ਲੜਕੀ ਨੂੰ ਮਿਲਿਆ ਸੀਗਾ, ਸੈਕੰਡ ਇਨਾਮ ਮਿਲਿਆ ਸੀ 10,000 ਰੁਪਏ ਦਾ, 20,000 ਰੁਪਏ ਦਾ। ਸੋ ਇਸ ਵਾਰੀ ਮੈਂ ਆਸ ਕਰਦਾ ਵੀ ਸਾਡੇ ਜਿਹੜੇ ਸੈਂਟਰ ਦੇ ਬੱਚੇ ਆ, ਇਹ ਪੜ੍ਹ ਲਿਖ ਕੇ ਆਏ ਆ, ਇਹ ਵੱਧ ਤੋਂ ਵੱਧ ਇਨਾਮ ਲੈਣ।
ਪ੍ਰਬੋਧ ਫਾਊਂਡੇਸ਼ਨ ਵੱਲੋਂ ਇੱਕ ਬਾਬਾ ਸਾਹਿਬ ਦੇ ਜੀਵਨ ਤੇ ਜੋ ਇੱਕ ਹਰੇਕ ਸਾਲ ਇਹ ਕੰਪੀਟੀਸ਼ਨ ਕਰਵਾਇਆ ਜਾਂਦਾ ਹੈ, ਇੱਕ ਬਹੁਤ ਵੱਡਾ ਉਪਰਾਲਾ ਜੀ, ਆਪਣੀ ਸੁਸਾਇਟੀ ਵੱਲੋਂ ਵੀ ਵੱਡਾ ਇੱਕ ਯੋਗਦਾਨ ਪਾਇਆ ਜਾ ਰਿਹਾ ਹੈ। ਤੁਹਾਡੇ ਇਸ ਦੇ ਨਾਲ ਹੋਰ ਵੀ ਆਪਣੇ ਜਿਹੜੀਆਂ ਸਮਾਜ ਸੇਵੀ ਜਾਂ ਤੁਹਾਡੇ ਹਮਖਿਆਲੀ ਜਥੇਬੰਦੀਆਂ ਜਾਂ ਯੂਨੀਅਨ ਜਾਂ ਸੁਸਾਇਟੀਆਂ, ਉਹ ਤੁਹਾਡਾ ਭਰਪੂਰ ਸਾਥ ਦੇ ਰਹੀਆਂ ਜੀ?
ਭਰਾਵਾ, ਮੈਂ ਧੰਨਵਾਦ ਕਰਦਾ ਕਿਉਂਕਿ ਸਾਡਾ ਜਿਹੜਾ ਸੰਸਥਾ ਹੈ ਉਹ ਲਗਭਗ 25 ਸਕੂਲਾਂ ਦੇ ਨਾਲ, 25 ਪਿੰਡਾਂ ਨਾਲ ਜੁੜੇ ਹੈਗੇ ਆ। ਉਹਨਾਂ ਸਕੂਲਾਂ ਦੇ ਵਿੱਚ ਬੱਚੇ ਤਾਂ ਆਏ ਹੈਗੇ ਆ ਤੇ ਉਹਨਾਂ ਸਕੂਲਾਂ ਦੇ ਸਾਡੇ ਕੋਲ ਟੀਚਰ ਵੀ ਆਏ ਹੈਗੇ ਆ, ਜਿਹੜੇ ਬਹੁਤ ਵੱਡਾ ਸਾਨੂੰ ਸਹਿਯੋਗ ਕਰਦੇ ਆ ਹਰੇਕ ਸਾਲ ਦੀ ਤਰ੍ਹਾਂ। ਸਾਡੇ ਜਿਹੜੇ ਬੱਚੇ ਟੀਚਰ ਮੈਨੇਜਮੈਂਟ ਕਰ ਰਿਹਾ, ਟੀਚਰ ਸਾਹਿਬਾਨ ਆ, ਇਹ ਸਕੂਲਾਂ ਦੇ ਵਿੱਚੋਂ ਆਏ ਆ ਸਾਰੇ, ਉਹ ਵੀ ਆਉਂਦੇ ਆ। ਹੋਰ ਸੰਸਥਾਵਾਂ ਵੀ ਸਾਡੇ ਹੈਗੇ ਆ, ਉਹ ਵੀ ਸਾਨੂੰ ਸਹਿਯੋਗ ਕਰਦੇ ਆ ਕਿਉਂਕਿ ਸਾਡੇ ਸੁਸਾਇਟੀ ਨੂੰ ਰਿਕੋਗਨਾਈਜ਼ ਕਰਦੇ ਆ। ਉਹ ਚਾਹੁੰਦੇ ਆ ਅਸੀਂ ਭਵਨ ਦੇ ਵਿੱਚ ਆਈਏ, ਤੋ ਜੋ ਵੀ ਭਵਨ 'ਚ ਕੋਈ ਪ੍ਰੋਗਰਾਮ ਹੁੰਦਾ ਹੈਗਾ, ਉਹ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਮੈਂ ਉਹਨਾਂ ਦਾ ਧੰਨਵਾਦੀ ਹਾਂ ਦਿਲੋਂ।
ਠੀਕ ਹੈ ਜੀ। ਉਪਰਾਲਾ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਅਤੇ ਪ੍ਰਬੋਧ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ, ਤੁਸੀਂ ਟੀਚਰ ਸਾਹਿਬਾਨ ਆਪਣੇ ਕੋਲ ਯੋਗਦਾਨ ਪਾ ਰਹੇ ਹੋ, ਕੀ ਕਹਿਣਾ?
ਦੇਖੋ ਜੀ, ਜੋ ਇਹ ਉਪਰਾਲਾ ਹੈ ਉਹ ਜੇ ਇੱਕ ਸਮਾਜਿਕ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਜਿਹੜਾ ਸਾਡਾ ਸਮਾਜ ਹੈ, ਖਾਸ ਤੌਰ ਤੇ ਉਹ ਸਮਾਜ ਜਿਹੜੇ ਸਮਾਜ ਦੇ ਲਈ ਡਾਕਟਰ BR Ambedkar ਸਾਹਿਬ ਨੇ ਆਪਣਾ ਸਾਰੀ ਜ਼ਿੰਦਗੀ ਲੇਖੇ ਲਾਤੀ। ਸੰਸਾਰ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਿਅਕਤੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਜੋ ਸਾਰਾ ਜੀਵਨ, ਸਾਰੀ ਪੜ੍ਹਾਈ, ਸਾਰੀ ਆਪਣੀ ਜੋ ਉਹਨਾਂ ਦੀ ਸਮਝ ਸੀ, ਉਹ ਭਾਰਤ ਦੇ ਦੱਬੇ ਕੁਚਲੇ ਲੋਕਾਂ ਦੇ ਉਥਾਨ ਦੇ ਵਿੱਚ ਲਾਤੀ, ਉਹਨਾਂ ਦਾ ਵਿਕਾਸ ਕਰਨ ਦੇ ਵਿੱਚ ਲਾਤੀ। ਤੇ ਉਹਦੇ ਵਿੱਚ ਜਿਹੜਾ ਉਪਰਾਲਾ ਪ੍ਰਬੁੱਧ ਭਾਰਤੀ ਫਾਊਂਡੇਸ਼ਨ, ਜਿਨ੍ਹਾਂ ਰਾਹੀਂ ਇਹ 16ਵੀਂ ਪ੍ਰਤੀਯੋਗਤਾ ਕਰਾਈ ਜਾ ਰਹੀ ਆ, ਬਹੁਤ ਵਧੀਆ ਉਪਰਾਲਾ। ਤੇ ਨਾਲ ਦੀ ਨਾਲ ਹੀ ਮੰਡੀ ਮੁੱਲਾਂਪੁਰ ਡਾਕਟਰ BR Ambedkar ਭਵਨ ਦੇ ਜੋ ਪ੍ਰਬੰਧਕ ਨੇ, ਪ੍ਰਧਾਨ ਸਾਹਿਬ ਤੇ ਹੋਰ ਸਾਰੇ ਮੈਂਬਰ ਸਾਹਿਬਾਨ, ਉਹਨਾਂ ਦਾ ਵੀ ਇਹ ਬਹੁਤ ਵੱਡਾ ਉਪਰਾਲਾ ਕਿ ਉਹ ਹਰ ਸਾਲ ਇਸ ਪ੍ਰੀਖਿਆ ਨੂੰ ਬੜੇ ਸੁਚੱਜੇ ਢੰਗ ਨਾਲ ਆਪਣੇ ਭਵਨ ਦੇ ਵਿੱਚ ਕਰਵਾਉਂਦੇ ਆ। ਤੇ ਅਸੀਂ ਤਾਂ ਸਿਰਫ ਇਹ ਮਾਣ ਹੀ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਪ੍ਰਤੀਯੋਗਤਾ ਦੇ ਵਿੱਚ ਆਪਣਾ ਬਣਦਾ ਥੋੜ੍ਹਾ ਬਹੁਤ ਯੋਗਦਾਨ ਪਾ ਕੇ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਅਸੀਂ ਵੀ ਬਾਬਾ ਸਾਹਿਬ ਦੇ ਜੀਵਨ ਨੂੰ ਆਮ ਲੋਕਾਂ ਤੱਕ, ਆਮ ਬੱਚਿਆਂ ਦੇ ਲੈਵਲ ਤੱਕ ਪਹੁੰਚਾਉਣ ਵਿੱਚ ਜੋ ਸਾਡਾ ਤੁੱਛ ਜਿਹਾ ਯੋਗਦਾਨ ਬਣਦਾ, ਉਹ ਪਾਉਣ ਵਿੱਚ ਅਸੀਂ ਜਿੰਨਾ ਕੁ ਸਾਡਾ ਹਿੱਸਾ ਬਣਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।